ਮੰਮੀ, ਅੱਜ ਫਲੀਆਂ ਬਣਾਉਣ ਲੱਗੇ, ਸ਼ੁਕਰ ਆ, ਮੇਰਾ ਕਿੱਦਣ ਦਾ ਜੀ ਕਰਦਾ ਪਿਆ ਸੀ ਫਲੀਆਂ ਨੂੰ।
ਹੂੰ ਆਹ ਮੈਂ ਕਿਹਾ ਅੱਜ ਚੱਲ ਫਲੀਆਂ ਬਣਾ ਲੈਨੇ ਆ, ਸਬਜ਼ੀ ਸੁਬਜੀ ਕੋਈ ਹੈ ਨਹੀਂ ਆ ਧਰਨ ਨੂੰ। ਡੈਡੀ ਤੇਰੇ ਫਲੀਆਂ ਲਿਆਏ ਸੀ ਰਾਤੀ।
ਹੂੰ ਹੂੰ
ਤੇ ਮੈਂ ਚੱਲ ਹੁਣ ਫਲੀਆਂ ਬਣਾ ਲੈਨੇ ਆ।
ਅੱਛਾ।
ਅੱਛਾ ਲੱਗਦਾ ਗੁਰਦੁਆਰੇ ਗਿਆ ਖੇਡਣ। ਤੇ ਮੈਂ ਕਹਿ ਕੇ ਗਿਆ, ਆਂਦਾ ਮੈਂ ਗੁਰਦੁਆਰੇ ਖੇਡਣ ਚੱਲਿਆ।
ਠੀਕ। ਤੇ ਡੈਡੀ ਕਿੱਥੇ ਗਏ?
ਡੈਡੀ ਤੈਨੂੰ ਪਤਾ ਹੀ ਆ, ਸਵੇਰ ਦੇ ਕੰਮ ਤੇ ਗਏ, ਅਜੇ ਅਜੇ ਆਏ ਨਹੀਂ ਆ।
ਹਾਂ ਸੱਚ, ਹਜੇ ਤੱਕ ਆਏ ਨੀ, ਲੇਟ ਹੋ ਗਿਆ ਅੱਜ।
ਅੱਜ ਲੇਟ ਹੋ ਗਏ, ਕੋਈ ਕੰਮ ਪੈ ਗਿਆ ਹੋਣਾ ਵਾ ਜਾਂ ਬੱਸ ਲੇਟ ਹੋ ਗਈ ਹੋਣੀ ਆ।
ਹੂੰ ਹੂੰ ਠੀਕ ਆ।
ਹਾਂ।
ਤੇ ਮੈਂ ਕਹਿਣ ਦੀ ਨਾਨਕੇ ਚੱਲੀਏ।
ਨਾਨਕੇ ਅੱਜ ਕਿੱਥੋਂ ਚੇਤਾ ਆ ਗਿਆ ਤੈਨੂੰ ਨਾਨਕਿਆਂ ਦਾ?
ਉਹ ਮੈਂ ਕਿਹਾ ਸਕੂਲੋਂ ਦੋ ਤਿੰਨ ਛੁੱਟੀਆਂ ਪਈਆਂ ਆ ਤੇ ਨਾਨਕੇ ਚੱਲੀਏ।
ਹੂੰ। ਦੋ ਤਿੰਨ ਦਿਨ ਦੀਆਂ ਛੁੱਟੀਆਂ ਤੇ ਕੰਮ ਨੀ ਮਿਲਿਆ ਕਰਨ ਨੂੰ ਸਕੂਲ ਦਾ?
ਨਾ।
ਹੂੰ, ਜੇ ਛੁੱਟੀਆਂ ਪਈਆਂ ਤਾਂ ਕੰਮ ਵੀ ਮਿਲਿਆ ਹੋਊਗਾ ਕਰਨ ਨੂੰ।
ਕੰਮ ਨੀ ਮਿਲਿਆ।
ਹੂੰ।
ਹੂੰ।
ਤੇ ਹੁਣ ਫਿਰ ਫਿਰ ਜੇ ਨਾਨਕੇ ਜਾਣਾ ਤੇ ਫਿਰ ਡੈਡੀ ਤੇਰੇ ਦੀ ਰੋਟੀ ਦਾ ਮਗਰੋਂ ਰੋਟੀ ਕੌਣ ਪਕਾਊਗਾ?
ਉਹ ਦੀਦੀ ਹੈਗੀ ਆ, ਆਪੇ ਪਕਾ ਲਿਆ ਕਰੂਗੀ। ਆਪੇ ਪਕਾ ਲੂਗੀ ਦੀਦੀ।
ਦੀਦੀ ਪਕਾ ਜੇ ਦੀਦੀ ਕੀ ਹੋ ਸਕਦਾ ਦੀਦੀ ਨੇ ਵੀ ਜਾਣਾ, ਜੇ ਤੇਰਾ ਜੀ ਕਰਦਾ ਨਾਨਕੇ ਜਾਣ ਨੂੰ, ਦੀਦੀ ਦਾ ਨੀ ਕਰਦਾ? ਜੇ ਉਹਨੇ ਕਿਹਾ ਵੀ ਮੈਂ ਵੀ ਜਾਣਾ ਫੇਰ?
ਤੁਹਾਨੂੰ ਪਤਾ ਦੀਦੀ ਦਾ ਕਿੰਨਾ ਪਿਆਰ ਡੈਡੀ ਨਾਲ, ਜਦੋਂ ਤੁਸੀਂ ਉਹਦੇ ਸਾਹਮਣੇ ਗੱਲ ਕਰੋਗੇ ਕਿ ਇਹ ਡੈਡੀ ਦੀ ਰੋਟੀ ਫਿਰ ਏਦਾਂ ਕੋਮਲ ਕੌਣ ਪਕਾਊਗਾ, ਉਹਦਾ ਪਿਆਰ ਬੜਾ ਹੋਆ, ਫਿਰ ਉਹਨੇ ਕਹਿਣਾ ਚੱਲ ਮੈਂ ਰਹਿ ਪੈਂਦੀ, ਡੈਡੀ ਦੀ ਰੋਟੀ ਮੈਂ ਪਕਾ ਲਿਆ ਕਰੂੰਗੀ। ਹੂੰ।
ਤੇ ਜੇ ਉਹਨੂੰ ਪਤਾ ਲੱਗ ਗਿਆ ਵੀ ਇਹ ਵੀ ਤੂੰ ਸਕੀਮਾਂ ਘੜਨ ਦਈ ਆ, ਪਲੈਨਿੰਗ ਬਣਾਉਣ ਦਈ ਆ, ਦੀਦੀ ਨੂੰ ਘਰ ਰੱਖਣ ਦਾ ਬਹਾਨੇ ਸੋਚਣ ਦਈ ਆ, ਤੇ ਫੇਰ?
ਨਹੀਂ, ਉਹ ਬਾਹਰ ਗਈ, ਉਹਨੂੰ ਨੀ ਪਤਾ ਲੱਗਦਾ ਬਾਹਰ ਗਈ ਆ।
ਕਿੱਥੇ ਗਈ ਆ?
ਗੁਆਂਢੀਆਂ ਘਰੇ ਗਈ ਆ।
ਕੀ ਪਲੈਨਿੰਗਾਂ ਹੋ ਰਹੀਆਂ ਏ?
ਹੁੰਦੀਆਂ।
ਤੂੰ ਤੇ ਤੂੰ ਤੂੰ ਤੇ ਗੁਆਂਢੀਆਂ ਘਰ ਗਈ ਹਾਂ, ਤੂੰ ਕਿਹੜੇ ਵੇਲੇ ਆ ਗਈ ਆ?
ਜਦੋਂ ਤੁਸੀਂ ਦੋਵੇਂ ਜਾਣੀਆਂ ਨਾ ਪਲੈਨਿੰਗ ਦਈਆਂ ਸੀ ਕਰਨ ਮੈਨੂੰ ਘਰ ਛੱਡ ਕੇ ਜਾਣ ਦੀਆਂ, ਤਾਂ ਮੈਂ ਤਾਲਾ ਘਰ ਦਾ ਵੀ ਮੈਨੂੰ ਜਦੋਂ ਜੀ ਕੀਤਾ ਛੱਡ ਗਏ ਤੇ ਜਦੋਂ ਜੀ ਕੀਤਾ ਲੈ ਲੈ ਗਏ ਨਾਲ।
ਤੂੰ ਸੁਣ ਲਿਆ?
ਅਸੀਂ ਤਾਂ ਹੌਲੀ ਹੌਲੀ ਗੱਲਾਂ ਕਰ, ਤੂੰ ਕਿਹੜੇ ਵੇਲੇ ਸੁਣ ਲਿਆ ਵਾ?
ਸੁਣ ਲੀਆਂ ਮੈਂ ਸਾਰੀਆਂ ਸੁਣ ਲੀਆਂ ਵਾ। ਆਪ ਤੁਹਾਡਾ ਜਿੱਥੇ ਜੀ ਕਰਦਾ ਤੁਸੀਂ ਚਲ ਜਾਂਦੀਆਂ ਜੇ, ਮੈਨੂੰ ਹਰ ਵਾਰੀ ਘਰ ਛੱਡ ਜਾਂਦੀਆਂ ਡੈਡੀ ਦਾ ਬਹਾਨਾ ਲਾ ਕੇ ਵੀ ਡੈਡੀ ਨਾਲ ਜ਼ਿਆਦਾ ਕਰਦੀ ਆ। ਹੈਂ, ਜਿੱਥੇ ਜਾਣਾ ਹੁੰਦਾ ਆਪ ਤੁਸੀਂ ਤੁਰ ਪੈਂਦੀਆਂ। ਤੇ ਕੀ ਗੱਲ, ਮੇਰਾ ਨੀ ਕਿਤੇ ਜਾਣ ਨੂੰ ਜੀ ਕਰਦਾ? ਮੈਨੂੰ ਘਰ ਛੱਡ ਜਾਂਦੀਆਂ ਜਦੋਂ ਜੀ ਕਰਦਾ। ਮੈਨੂੰ ਗੁੱਸਾ ਬੜਾ ਤੁਹਾਡੇ ਦੋਵਾਂ ਤੇ, ਬਹੁਤ ਜ਼ਿਆਦਾ ਗੁੱਸਾ ਹੈ।
ਤਾਂ ਮੇਰਾ ਪੁੱਤ ਗੁੱਸਾ ਨਹੀਂ ਕਰੀਦਾ ਹੁੰਦਾ ਇੱਧਰ।
ਥੱਲੇ ਡੈਡੀ ਆਉਣ ਵਾਲੇ ਆ ਤੇ ਡੈਡੀ ਨਾਲ ਗੱਲ ਕਰਦੇ ਆ ਤੇ ਥੱਲੇ ਆ ਜਾਓ, ਥੱਲੇ ਬਹਿ ਕੇ ਗੱਲ ਕਰਦੇ ਮੈਂ ਡੈਡੀ ਨੂੰ।
ਇਹਨੂੰ ਕਿੱਥੋਂ ਪਤਾ ਲੱਗਾ, ਇਹ ਕਿੱਥੋਂ ਆ ਗਈ ਭੌਂਕੜ ਜੀ? ਚੱਲ ਥੱਲੇ ਚੱਲ ਥੱਲੇ, ਕੋਠੇ ਨਾ ਕਿਤੇ ਤਮਾਸ਼ਾ ਲਾ ਦੇ।
ਐਵੇਂ
ਥੱਲੇ ਜਾ ਕੇ ਗੱਲ ਕਰਦੇ ਆ। ਇਹਨੂੰ ਪਤਾ ਨੀ ਕਿੱਥੋਂ ਬਾਸ਼ਨਾ ਆ ਜਾਂਦੀ ਆ ਵੀ ਅਸੀਂ ਗੱਲਾਂ ਕਰਨ ਡਈਆਂ। ਚੱਲ, ਇਹਨੇ ਹੁਣ ਲੜਾਈ ਪਾ ਦੇਣੀ ਵੇਖੀ ਘਰ ਚ।
ਨਹੀਂ, ਮੈਂ ਕੀ ਲੜਾਈ ਪਾਉਣੀ ਆ? ਤੁਹਾਨੂੰ ਨੀ ਪਤਾ ਵੀ ਅਸੀਂ ਜਦੋਂ ਜਾਂਦੀਆਂ ਅਸੀਂ ਉਦੋਂ ਉਹਨੂੰ ਛੱਡ ਜਾਂਦੀਆਂ, ਜਦੋਂ ਜਾਂਦੀਆਂ ਉਦੋਂ ਉਹਨੂੰ ਛੱਡ ਜਾਂਦੀਆਂ, ਕਿੱਥੇ ਹੀ ਆ ਲੈ ਕੇ ਜਾਂਦੀਆਂ। ਸੌ ਵਾਰੀ ਜਾਂਦੇ ਜੇ ਤੇ ਨੜਿਨਵੇਂ ਵਾਰੀ ਮੈਨੂੰ ਘਰੇ ਛੱਡ ਕੇ ਜਾਂਦੇ ਜੇ।
ਨਹੀਂ ਅੱਬਲ ਤੇ ਅਸੀਂ ਕਿਤੇ ਜਾਂਦੇ ਹੀ ਨਹੀਂ ਆ।
ਜੇ ਜਾਈਦਾ ਤੇ ਲੜਾਈ ਪਾ ਕੇ ਬਹਿ ਜਾਂਦੇ ਆ।
ਹੈ
ਤੇ ਐਰ ਕਿ ਨਹੀਂ, ਡੈਡੀ ਦੀ ਰੋਟੀ ਤੇ ਤੈਨੂੰ ਜ਼ਿਆਦਾ ਧਿਆਨ ਕਿ ਤੂੰ ਰਹਿ ਪਾ, ਮੈਂ ਚੱਲ ਜਾਂਦੀ ਆ। ਰੋਟੀ ਬਣਾਉਣ ਲਈ ਕਿਸੇ ਨੇ ਰਹਿਣਾ, ਤੂੰ ਰਹਿ ਪਾ, ਮੈਂ ਚੱਲ ਜਾਂਦੀ ਆ।
ਗੱਲ ਤੇ ਮੈਂ ਸਟਾਰਟ ਕੀਤੀ, ਜੇ ਮੈਂ ਹੀ ਘਰੇ ਰਹਿ ਪਈ ਤੇ ਫਿਰ ਜਾਣ ਦਾ ਫਾਇਦਾ ਕੀ ਹੈ?
ਤੇ ਫਿਰ
ਤੂੰ ਆਪ ਸਿਆਣੀ ਆ, ਬੋਲ।
ਨਹੀਂ, ਮੈਂ ਨਹੀਂ ਸਿਆਣੀ, ਬੋਲ ਇਹ ਬੋਲਣ ਤੇ ਦੇਣੀ ਨਹੀਂ। ਹਰ ਵਾਰੀ ਨਹੀਂ, ਹਰ ਵਾਰੀ ਮੈਂ ਹੀ ਘਰੇ ਰਵਾਂ ਰੋਟੀ ਬਣਾਉਣ ਲਈ, ਤੁਸੀਂ ਨਹੀਂ ਰਹਿ ਸਕਦੇ?
ਚੱਲ ਨਾ ਰਹਿ, ਤੈਨੂੰ ਕਿਸੇ ਨੇ ਕਿਹਾ ਰਹਿਣ ਲਈ?
ਮੇਰੀ ਗੱਲ ਸੁਣੋ, ਲੜਾ ਲੜਾਈ ਨਾ ਪਾਓ।
ਹਾਂ ਤੇ ਬਸ।
ਤੇਰਾ ਪਿਓ ਹੁੰਦਾ ਨਾ, ਉਹਨਾਂ ਸਲਾਹ ਕਰ ਲੈਨੇ, ਉਹਨੂੰ ਵੀ ਨਾਲ ਲੈ ਲੈਨੇ ਆ, ਉਹ ਵੀ ਨਾਲ ਆ ਜਾਊ, ਘੁੰਮ ਫਿਰ ਆਊ ਉਹ ਵੀ।
ਮੈਂ ਮੈਂ ਡੈਡੀ ਨੂੰ ਕਹਿਣਾ ਨਾ ਜਾਣਾ ਨਾ ਜਾਣ ਦੇਣਾ, ਮੈਨੂੰ ਹੁਣ ਗੁੱਸਾ ਚੜ ਗਿਆ।
ਮੈਂ ਇਹ ਕਹਿਣਾ ਨਾ ਜਾਣਾ ਤੇ ਨਾ ਇਹਨਾਂ ਨੂੰ ਜਾਣ ਦੇਣਾ ਤੁਹਾਨੂੰ ਦੋਵਾਂ ਨੂੰ।
ਇਹ ਤਾਂ ਹੁਣ ਉਹ ਆਊ ਤੇ ਸਲਾਹ ਹੋਊ ਤੇ ਫੇਰ ਹੀ ਪਤਾ ਲੱਗੂ ਵੀ ਕੀ।
ਲੜਾਈ 'ਚ ਇੱਕ ਨੰਬਰ ਹੀ ਪਹਿਲੇ ਨੰਬਰ ਤੇ ਆ।
ਮੈਂ ਕਰਦੀ ਨਾ ਡੈਡੀ ਨੂੰ ਫੋਨ, ਤੁਸੀਂ ਜਿਹੜੀ ਪਲੈਨਿੰਗਾਂ ਕਰਦੇ ਸਾਨੂੰ ਘਰ ਛੱਡ ਕੇ ਜਾਣ ਦੀ। ਹੈਲੋ ਡੈਡੀ ਜੀ, ਕਦੋਂ ਤੱਕ ਆਉਣਾ? ਅੱਧੇ ਘੰਟੇ ਤੱਕ? ਠੀਕ ਹੈ, ਆ ਜਾਓ। ਨਹੀਂ, ਵੈਸੇ ਹੀ ਪੁੱਛਿਆ ਸੀ, ਉਹ ਇੱਧਰ ਪਲੈਨਿੰਗਾਂ ਚੱਲਣ ਦੀਆਂ ਘਰੇ ਨਾਨਕੇ ਜਾਣ ਦੀਆਂ। ਪਤਾ ਨਹੀਂ, ਤੁਸੀਂ ਆ ਜਾਓ ਫਿਰ ਦੱਸਦੇ ਆ। ਠੀਕ ਹੈ। ਕੋਈ ਨਹੀਂ, ਆਉਂਦੇ ਡੈਡੀ, ਅੱਧੇ ਕੁ ਘੰਟੇ ਤੱਕ ਆ ਜਾਣਾ ਡੈਡੀ ਕਹਿੰਦੇ।
ਜੱਬ ਲਾ ਲਾ, ਫਿਰ ਕੀ ਆ, ਡੈਡੀ ਤੇਰੇ ਇਕੱਲੇ ਦਾ ਨਹੀਂ, ਸਾਡਾ ਵੀ ਆ। ਵੈਸੇ ਨੋਰਮਲੀ ਗੱਲ ਕਰਨੀ, ਤੂੰ ਤੇ ਨੋਰਮਲੀ ਗੱਲ ਕਰਨ ਦੇ ਅੱਗ ਵਾਵਾ ਲਾਉਣੀ ਆ ਕਿ ਅੱਗ ਬੁਝੇ ਨਾ ਵਧੇ ਵਧੇ।
ਨੀ ਕਿਉਂ ਲੜੀ ਮਰੀ ਜਾਂਦੀਆਂ ਜੀ ਆਪਸ ਵਿੱਚ? ਹੌਸਲਾ ਕਰ ਲੋ, ਆ ਜਾਂਦਾ ਤੁਹਾਡਾ ਡੈਡੀ ਤੇ ਕਰ ਲੈਨੇ ਗੱਲ। ਤੁਸੀਂ ਤਾਂ ਐਂ ਕਹਿੰਦੇ ਜਿੱਦਾਂ ਪਤਾ ਨਹੀਂ ਕਿੱਡਾ ਕੁ ਵੱਡਾ ਗੁਨਾਹ ਕਰ ਦਿੱਤਾ ਹੁੰਦਾ ਹੈ। ਕਿ ਆਉਂਦੇ ਨੇ ਪਿੰਡ ਵਸਿਆ ਨਹੀਂ ਤੇ ਚੋਰ ਪਹਿਲਾਂ ਹੀ। ਅਜੇ ਪਲਾਨਿੰਗ ਹੋਈ ਨੇ, ਉਹਨੇ ਕੁੜੀ ਨੇ ਮਾੜੀ ਜੀ ਗੱਲ ਹੀ ਕੀਤੀ ਤੇ ਤੂੰ ਤਾਂ ਐਂ ਗੱਲ ਚੁੱਕ ਦਿੱਤੀ ਜਿੱਦਾਂ ਪਤਾ ਨਹੀਂ ਕੀ ਹੁੰਦਾ ਵਾ, ਕਿੱਡਾ ਕੁ ਵੱਡਾ ਅਸੀਂ ਗੁਨਾਹ ਕਰ ਦਿੱਤਾ ਹੁੰਦਾ ਵਾ।
ਨਾ ਕੀ ਗੁਨਾਹ ਹੀ ਹੈ ਇਹ? ਜਦੋਂ ਜਾਣਾ ਹੁੰਦਾ ਤੁਹਾਡੀਆਂ ਪਲੈਨਿੰਗਾਂ ਸਟਾਰਟ ਹੋ ਜਾਂਦੀਆਂ ਦੋਵਾਂ ਮਾਵਾਂ ਧੀਆਂ ਦੀਆਂ ਮੈਨੂੰ ਛੱਡ ਕੇ ਜਾਣ ਦੀਆਂ। ਤੁਸੀਂ ਤੇ ਬਸ ਬਹਾਨਾ ਲੱਭਦੀਆਂ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਹੀ ਛੱਡ ਜਾਈਏ ਤੇ ਸਾਡੀ ਸਾਫ਼ ਸਫਾਈ ਵੀ ਹੁੰਦੀ ਰਵੇ, ਸਾਨੂੰ ਆ ਕੇ ਖੱਪਣਾ ਵੀ ਨਾ ਪਵੇ। ਤੇ ਇਹ ਆ ਕੇ ਜਿਹੜੇ ਆ ਨਾ ਸਾਨੂੰ ਅਸੀਂ ਆ ਕੇ ਬਹਿ ਜਾਈਏ ਤੇ ਆਉਂਦਿਆਂ ਨੂੰ ਕੰਮ ਹੋਇਆ ਮਿਲੇ, ਡੈਡੀ ਵਿਚਾਰੇ ਭੁੱਖੇ ਨਾ ਰਹਿਣ, ਰੋਟੀ ਮਿਲੇ, ਬਸ ਅਸੀਂ ਘੁੰਮ ਫਿਰ ਆਈਏ ਤੇ ਘਰ ਦਾ ਕੰਮ ਨਾ ਮਗਰ ਪਵੇ। ਮੈਂ ਫਿਰ ਗੁੱਸਾ ਨਾ ਕਰਾਂ ਤੇ ਕੀ ਕਰਾਂ? ਤੁਸੀਂ ਹਰ ਵਾਰੀ ਮੈਨੂੰ ਛੱਡ ਜਾਂਦੇ ਜੇ। ਬਹਾਨੇ ਤੇ ਬਹਾਨੇ, ਬਹਾਨੇ ਤੇ ਬਹਾਨੇ ਲੱਭਦੇ ਰਹਿੰਦੇ।
ਹਾਏ, ਡੈਡੀ ਆ ਗਈ। ਚੱਲ ਮਣਾ ਨਿਕਲ ਤੂੰ ਤੇ ਤੂੰ ਰਗੜੀ ਜਾਣਾ। ਜਿੰਨੀ ਇਹ ਤਿੱਖੀ ਆ ਨਾ ਦੀਦੀ, ਇਹਨੇ ਮੈਨੂੰ ਵਿੱਚ ਫਸਾ ਦੇਣਾ ਹੈ, ਮੈਂ ਤੇ ਨਿਕਲਦੀ ਬਹਾਨੇ ਨਾਲ। ਮੰਮੀ, ਇਹ ਨਾ ਮੈਂ ਅੰਸ਼ ਨੂੰ ਬੁਲਾ ਕੇ ਲਿਆਉਣੀ ਆ। ਚੰਗਾ, ਮੇਰਾ ਟਾਈਮ ਪਾਸ ਨਹੀਂ ਹੁੰਦਾ, ਮੈਂ ਅੰਸ਼ ਨੂੰ ਬੁਲਾ ਕੇ ਲਿਆਉਣੀ ਆ।
ਠੀਕ ਹੈ, ਲੈ ਆ, ਓਦਾਂ ਵੀ ਹਨੇਰਾ ਬੜਾ ਹੋ ਗਿਆ ਈ।
ਹੂੰ, ਮੈਂ ਲਿਆਉਣੀ ਬੁਲਾ ਕੇ।
ਜਾ ਵੇਖ ਕੇ ਲਿਆ ਕਿੱਥੇ ਆ। ਆ ਗਏ ਜੇ ਤੁਸੀਂ? ਆ ਜਾਓ। ਆ ਗਏ ਜੇ?
ਹਾਂ, ਆ ਹੀ ਗਿਆ।
ਕੋਮਲ, ਪਾਣੀ ਦੇ ਡੈਡੀ ਆਪਣੇ ਨੂੰ।
ਪੀਣਾ ਪਾਣੀ ਡੈਡੀ ਜੀ?
ਦੇ ਦੇ ਥੋੜਾ ਜਿਹਾ, ਦੇ ਦੇ।
ਅੱਜ ਕੀ ਗੱਲ ਇੰਨੀ ਲੇਟ ਹੋ ਗਏ? ਸਾਢੇ ਸੱਤ ਹੋ ਗਏ ਅੱਜ।
ਵੈਸੇ ਹੀ ਰਾਹ ਮਿਲ ਪਈ ਕੋਈ, ਖਲੋ ਗਿਆ।
ਤੁਸੀਂ ਖਲੋ ਗਏ ਤਾਂ ਅਸੀਂ ਇੱਥੇ ਕਹਿੰਦੇ ਪਤਾ ਨਹੀਂ ਕੀ ਗੱਲ, ਕਿਉਂ ਇੰਨੀ ਲੇਟ ਹੋ ਗਏ। ਹੁਣ ਸਬਜ਼ੀ ਚੀਰੀ ਜਾਂਦੀ ਆ।
ਹਾਂ, ਕੋਮਲ ਫੋਨ ਕੀਤਾ ਸੀ?
ਡੈਡੀ ਜੀ, ਸੀਰਤ ਤੇ ਮੰਮੀ ਦੋਵੇਂ ਜਾਣੇ ਜਦੋਂ ਕਿਤੇ ਜਾਂਦੇ ਆ ਨਾ, ਇਹ ਮੈਨੂੰ ਘਰੇ ਛੱਡ ਜਾਂਦੇ।
ਹੂੰ
ਪਲੈਨਿੰਗ ਉਸ ਹਿਸਾਬ ਨਾਲ ਕਰਦੇ ਆ ਕਿ ਇਹ ਘਰੇ ਰਵੇ ਤੇ ਤੁਹਾਡਾ ਰੋਟੀ ਪਾਣੀ ਪੱਕਦਾ ਰਵੇ ਤੇ ਕੰਮ ਤੇ ਜਾਂਦੇ ਰਹੋ, ਤੁਹਾਡੇ ਕੰਮ ਤੋਂ ਛੁੱਟੀਆਂ ਨਾ ਹੋਣ, ਰੋਟੀ ਪਾਣੀ ਕਰਕੇ ਘਰ ਦਾ ਕੰਮ ਹੁੰਦਾ ਰਵੇ, ਇਹਨਾਂ ਨੂੰ ਆਖੇ ਖਪਣਾ ਨਾ ਪਵੇ। ਇਹ ਪਲੈਨਿੰਗ ਇਸ ਹਿਸਾਬ ਨਾਲ ਕਰਦੇ ਕਿ ਸੈਰ ਸਪਾਟੇ ਕਰਦੇ ਰਹਿਣ ਤੇ ਮੈਂ ਘਰੇ ਰਵਾਂ। ਇਹ ਹਰ ਵਾਰੀ ਇਹ ਇਦਾਂ ਕਰਦੇ ਆ, ਮੈਨੂੰ ਛੱਡ ਜਾਂਦੇ ਆ। ਕੀ ਗੱਲ ਯਾਰ, ਕਿ ਨਿੱਕੀ ਨੂੰ ਨਹੀਂ ਛੱਡ ਕੇ ਜਾ ਸਕਦੇ ਵੀ? ਫਿਰ ਕਹਿ ਦਿੰਦੇ ਆ ਇਹਦਾ ਡੈਡੀ ਨਾਲ ਜ਼ਿਆਦਾ ਵਾ ਪਿਆਰ, ਇਹ ਰੋਟੀ ਕਰਕੇ ਤੇ ਰਹਿ ਪਊਗੀ ਡੈਡੀ ਦੀ ਰੋਟੀ ਕਰਕੇ। ਉਹਨਾਂ ਦਾ ਨਹੀਂ ਹੈਗਾ, ਸੀਰਤ ਦਾ ਨਹੀਂ ਹੈਗਾ। ਜਿੱਥੇ ਕਿਤੇ ਜਾਣਾ ਹੁੰਦਾ ਇਹ ਆਪ ਹੀ ਤੁਰ ਪੈਂਦੀਆਂ ਆ, ਮੈਨੂੰ ਛੱਡ ਜਾਂਦੀਆਂ। ਮੇਰਾ ਨਹੀਂ ਜੀ ਕਰਦਾ ਕਿਤੇ ਜਾਣ ਨੂੰ, ਫਿਰ ਮੈਨੂੰ ਗੁੱਸਾ ਲੱਗਦਾ, ਇਸੇ ਗੱਲੋਂ ਗੁੱਸਾ ਚੜਦਾ ਫਿਰ।
ਕਿ ਜਾਣਾ ਕਿੱਥੇ ਆ?
ਕਿੱਥੇ ਜਾਣਾ? ਜਾਣਾ ਨਾਨਕੇ ਹੀ ਹੈ, ਤੇ ਅਜੇ ਤਾਂ ਸਲਾਹ ਕਰਨੀ, ਅਜੇ ਤੁਸੀਂ ਆਉਂਦੇ ਤੁਹਾਨੂੰ ਪੁੱਛ ਕੇ ਤੇ ਫੇਰ ਹੀ ਅਸੀਂ ਸਲਾਹ ਕੋਈ ਕਰਨੀ ਸੀ। ਇਹਦੇ ਤਾਂ ਪਹਿਲਾਂ ਕਿੰਨਾ ਲੜਾਈ ਪਾ ਕੇ ਤੇ ਇਹ ਬਹਿ ਗਈ ਆ।
ਨਹੀਂ, ਨਾਨਕੇ ਜਾਣਾ, ਨਾਨਕੇ ਵਾਲੇ ਬਹੁਤ ਆਉਂਦੇ ਆ।
ਨਹੀਂ ਆਉਂਦੇ, ਪਰ ਮੈਂ ਤੇਰੀ ਮੇਰਾ ਕੀ ਕਹਿੰਦਾ ਜੀ ਤੇ ਕਰ ਹੀ ਆਉਂਦਾ ਨਾ ਕਿਤੇ ਜਾਣ ਨੂੰ।
ਤੇ ਉਹਨਾਂ ਦਾ ਜੀ ਨਹੀਂ ਕਰਦਾ ਉਹ ਮਿਲਣ ਨੂੰ?
ਚੱਲ
ਸਾਡਾ ਹੀ ਕਰੀ ਜਾਣਾ ਇਕੱਲਾ।
ਤੇ ਮੰਤਰੀ, ਉਹ ਕੰਮਕਾਰ ਵਾਲੇ ਆ, ਬਿਜੀ ਆ ਬੰਦੇ। ਚੱਲ ਮੈਂ ਤਾਂ
ਅਸੀਂ ਸੁੱਤੇ ਰਹਿੰਦੇ ਆ, ਅਸੀਂ ਵਿਹਲੇ ਆ।
ਪਤਾ ਵੀ ਆ ਕਿੰਨੇ ਵਜੇ ਆਇਆ ਕੰਮ ਤੋਂ ਮੈਂ।
ਤੁਸੀਂ ਨਾ ਜਾਓ। ਮੈਂ ਤੇ ਚਲੋ ਉਹ ਕਹਿੰਦੀ ਕੋਮਲ ਸੀਰਤ ਕਹਿੰਦੀ ਵੀ ਆਪਾਂ ਜਾਣਾ ਮੰਮ ਤੇ ਮੰਮੀ, ਤੇ ਮੈਂ ਕਿਹਾ ਚਲ ਹੋ ਉਹਨੇ, ਜੇ ਇਹਨੇ ਜਾਣਾ ਤੇ ਇਹ ਵੀ ਨਾਲ ਤਿਆਰ ਹੋ ਜੇ।
ਨਹੀਂ, ਜੇ ਉਹਨੇ ਜਾਣਾ ਵਾ ਤੇ ਫਿਰ ਮ- ਮੇਰੀ ਰੋਟੀ ਦਾ ਕਿੱਦਾਂ ਹੋਊਗਾ?
ਤੁਹਾਡੀ ਰੋਟੀ ਦਾ ਹੁਣ ਇਹੋ ਤੇ ਕਹਿੰਦੇ ਸੀ ਸੀਰਤ ਵੀ ਮੰਮੀ ਚੱਲ ਦੀਦੀ ਨੇ ਜੇ ਨਹੀਂ ਜਾਣਾ, ਅਜੇ ਤੈਨੂੰ ਪੁੱਛਣਾ ਸੀ ਅਸੀਂ ਵੀ ਤੂੰ ਕੋਮਲ ਜਾਣਾ ਕਿ ਨਹੀਂ ਜਾਣਾ। ਜੇ ਤੂੰ ਜਾਣਾ ਤੇ ਚੱਲ ਹੋ ਜਾ ਤਿਆਰ, ਤੇ ਜੇ ਨਹੀਂ ਇੱਕ ਅੱਧੀ ਦਿਹਾੜੀ ਦਾ ਮੰਤਰੀ ਉਹ ਤੇ ਚੱਲ ਤੁਸੀਂ ਸਾਰ ਹੀ ਸਕਦੇ ਜੇ ਨਾ ਕਿਤੋਂ ਹੈ। ਇਹਨੇ ਕਿਤੇ ਚੱਲ ਬੰਦਾ ਆਪੇ ਕੋਈ ਬ੍ਰੈਡ ਲਿਆ ਕੇ ਖਾ ਲੈਂਦਾ ਜਾਂ ਆਪਣੇ ਆਪ ਜੋਗਾ ਥੋੜਾ ਬਹੁਤਾ ਹੁੰਦਾ ਹੀ, ਇੱਕ ਟਾਈਮ ਦੀ ਅਸੀਂ ਰੋਟੀ ਪਕਾ ਜਾਂਗੇ ਤੇ ਦੂਜੇ ਟਾਈਮ ਦੀ ਚੱਲ ਤੁਸੀਂ ਆਪਣਾ ਬੰਦਾ ਚੱਲ ਮਾੜਾ ਮੋਟਾ ਸਾਰ ਲੈਂਦਾ, ਕੋਈ ਬਾਹਰੋਂ ਅੰਦਰੋਂ ਕੋਈ ਚੀਜ਼ ਖਾ ਪੀ ਕੇ ਆਪਣਾ ਗੁਜ਼ਾਰਾ ਕਰ ਲੈਂਦਾ।
ਨਾ ਮੇਰੇ ਕੋਲ ਕੋਈ ਪੈਸਾ ਧੇਲਾ, ਨਾ ਤਨਖਾਹ ਮਿਲੀ, ਤੇ ਤੁਸੀਂ ਪਲੈਨਿੰਗ ਕਰੀ ਵੀ ਜਾਣ ਡੇ ਜੇ ਜਾਣਾ ਵਾ। ਤੁਹਾਡੇ ਕੋਲ ਰਮਾਨ ਟਿਕਿਆ ਨਹੀਂ ਜਾਂਦਾ ਇੰਨੀ ਗਰਮੀ 'ਚ।
ਇਹ ਤੁਹਾਨੂੰ ਪੁੱਛ ਕੇ ਸਲਾਹ ਕਰਨੀ, ਅਸੀਂ ਕਿਹੜਾ ਤੁਰ ਪਈਆਂ ਵਾ?
ਮਗਰੋਂ ਪਹਿਲਾਂ ਪਲੈਨਿੰਗ ਕਰ ਲਈ ਆ, ਉਹ ਸਲਾਹ ਉਹ ਹੁੰਦੀ ਆ।
ਪਲੈਨਿੰਗ ਤੇ ਤੁਸੀਂ ਐ ਕਹਿੰਦੇ ਜਿੱਦਾਂ ਮੈਂ ਬੈਗ 'ਚ ਕੱਪੜੇ ਪਾ ਕੇ ਤੇ ਮੈਂ ਤਿਆਰ ਹੋ ਕੇ ਤੇ ਮੈਂ ਤੁਰ ਪਈ ਆ। ਹੈ ਤੇ ਆਹ ਮੂੰਹ ਨਾਲ ਗੱਲ ਕਰਨਾ ਵੀ ਹੁੰਦਾ ਵੀ ਪਲੈਨਿੰਗ ਹੋ ਗਈ, ਮੂੰਹ ਨਾਲ ਗੱਲ ਵੀ ਕਰਨਾ ਇਹ ਕ- ਵੀ ਕਰ ਨਹੀਂ ਸਕਦੇ ਅਸੀਂ।
ਅੱਧੀ ਪਲੈ- ਅੱਧੇ ਵਿੱਚ ਅੱਧੀ ਪਲੈਨਿੰਗ ਤੇ ਤੁਸੀਂ ਕਰ ਲਈ ਆ। ਤੁਸੀਂ ਸਲਾਹ ਕੀਤੀ ਕਿਹੜੀ ਕੀਤੀ?
ਹਾਏ ਰੱਬਾ, ਸਲਾਹ ਸਲਾਹ ਸਲਾਹ, ਵੇਖ ਕਿੱਡੇ ਅਸੀਂ ਵਿੱਚ ਪਿੰਡ ਦੇ ਸਰਪੰਚ ਮੈਂਬਰ ਬਹਾ ਕੇ ਤੇ ਅਸੀਂ ਸਲਾਹ ਕਰ ਲਈ ਆ। ਹੈ
ਉਹ ਨਾਰਦ ਮੁਨੀ ਜੀ ਪਾ ਕੇ ਲੜਾਈ ਤੇ ਗਾਂਹ ਗਈ ਆ, ਬਾਹਰ ਗਈ ਆ ਬਹਾਨੇ ਨਾਲ ਉੱਠ ਕੇ।
ਕਿੱਧਰ ਗਈ ਆ ਇਹ?
ਉਹਨੇ ਨੀ ਕੋਈ ਲੜਾਈ ਪਾਈ, ਉਹ ਜੇ ਮੰਮੀ ਮੈਨੂੰ ਉਹ ਮੈਨੂੰ ਪੁੱਛਣ ਹੀ ਡਈ ਵੀ ਮੰਮੀ ਚੱਲ ਗਏ।
ਪੁੱਛਣਾ ਉਹ ਹੁੰਦਾ, ਸਲਾਹ ਉਹ ਹੁੰਦੀ ਆ ਕਿ ਚੱਲ ਆਲ ਦੇ ਤੇਰੇ ਪਿਓ ਨੂੰ ਪੁੱਛ ਲੈਨੇ ਆ, ਤੇ ਜਾਂ ਉਹ ਜੇ ਉਹਨੇ ਵੀ ਕਹਿਣਾ ਤੇ ਉਹ ਕਵੇ ਮੰਮੀ ਡੈਡੀ ਨੂੰ ਪੁੱਛ ਲੈਨੇ, ਤੁਸੀਂ ਤੇ ਕਹਿਣਾ ਚੱਲ ਚੱਲ ਜਾਂਗੇ, ਉਹ ਡੈਡੀ ਦੀ ਰੋਟੀ ਪਾਣੀ ਲਈ ਉਹਨੂੰ ਛੱਡ ਜਾਂਗੇ।
ਮੈਂ
ਤੁਹਾਡੀ ਅੰਦਰੋਂ ਹਾਂ ਹੀ ਤੇ ਤੁਸੀਂ ਤਾਂ ਹੀ ਮੈਨੂੰ ਕਿਹਾ ਉਹਨੂੰ ਛੱਡ ਜਾਂਗੇ।
ਨਹੀਂ ਅਸੀਂ ਤੇ ਗੱਲ ਕਰਨੀ, ਤੂੰ ਤੇ ਉੱਤੇ ਆ ਕੇ ਤੇ ਐਂ ਪਟਾਕੇ ਕੀ ਆਂਦਾ ਹੁੰਦਾ, ਪਟਾਕਾ ਹੀ ਪਾ ਕੇ ਰੱਖਦਾ। ਜੇ ਤੇ ਤੂੰ ਤਾਂ ਆਈ ਆ ਉੱਤੇ, ਤੂੰ ਆ ਕੇ ਸੁਣ ਲਿਆ ਤੇ ਤੂੰ ਤਾਂ ਸਾਨੂੰ ਗੱਲ ਪੂਰੀ ਕਰਨ ਵੀ ਨਹੀਂ ਦਿੱਤੀ।
ਜੇ ਸਲਾਹ ਹੁੰਦੀ ਨਾ, ਜਾਂ ਤੁਸੀਂ ਡੈਡੀ ਨੂੰ ਪੁੱਛਣਾ ਹੁੰਦਾ ਤੇ ਤੁਸੀਂ ਇੰਨੀ ਗੱਲ ਨਹੀਂ ਕਹਿਣੀ ਚੱਲ ਡੈਡੀ ਦੀ ਰੋਟੀ ਦੇ ਕੋਮਲ ਨੂੰ ਛੱਡ ਜਾਂਗੇ। ਤੁਸੀਂ ਕਹਿਣਾ ਸੀ, ਚੱਲ ਪਿਓ ਤੇਰੇ ਨਾਲ ਦੇ ਪਹਿਲਾਂ ਪੁੱਛ ਲੈਨੇ ਆ।
ਆਹੋ, ਗੱਲ ਆ ਬਣਦੀ ਆ।
ਤੇ ਤੁਸੀਂ ਕੋਈ ਨਹੀਂ ਚੱਲ
ਉਹ ਤੇ ਦੱਸ।
ਉਹ ਵਿਚਾਰੀ
ਜਾਂਦੇ ਆ।
ਚੱਲ ਮੈਂ ਮੈਂ ਨਹੀਂ, ਚੱਲ ਫਿਰ ਗੱਲ- ਮੇਰੀ ਗੱਲ ਸੁਣ, ਜੇ ਅੱਛਾ ਤੂੰ ਜਾਣਾ ਨਾ, ਤੂੰ ਹੋ ਤਿਆਰ, ਤੂੰ ਵੀ ਨਾਲ ਚੱਲ।
ਵਾਧੂ ਆਈ ਆ।
ਲੈ ਡੈਡੀ ਦੀ ਰੋਟੀ ਦਾ ਫਿਰ ਗੱਲ ਤੇ ਉਹੀ, ਜੇ ਤੈਨੂੰ ਡੈਡੀ ਦੀ ਰੋਟੀ ਦਾ ਇੰਨਾ ਹੀ ਫਿਕਰ ਹੈ ਤੇ ਫਿਰ ਤੂੰ ਘਰ ਰਹਿ। ਤੈਨੂੰ ਅਸੀਂ ਕਹਿ ਜਿੱਦਾਂ ਉਹਨੂੰ ਨਹੀਂ ਨਾ, ਉਹ ਕਹਿੰਦੀ ਵੀ ਮੰਮੀ ਮੈਂ ਜਾਣਾ ਮੈਂ ਜਾਣਾ ਸੀ ਤੇ ਕਹਿੰਦੀ ਆ ਨਾ ਮੈਂ ਜਾਣਾ ਹਨਾ, ਤੇ ਤੂੰ ਤੂੰ ਆਂਦੀ ਮੈਂ ਜਾਣਾ ਵੀ ਆ ਤਾਂ ਪਿਓ ਦੀ ਰੋਟੀ ਵੀ ਮਤਲਬ ਪੱਕਦੀ ਹੋਵੇ।
ਨਹੀਂ, ਮੈਨੂੰ ਫਿਕਰ ਹੈ ਤੇ ਮੈਂ ਤਾਂ ਕਹਿੰਦੀ, ਤੁਹਾਨੂੰ ਕੋਈ ਫਿਕਰ ਨਹੀਂ ਹੈਗਾ ਵੀ ਅਸੀਂ ਚੱਲ ਜਾਣਾ ਤੇ ਫਿਰ ਰੋਟੀ ਕੌਣ ਲਾਊਗਾ? ਫਿਰ ਕਿਸੇ ਨੇ ਤਾਂ ਫਿਕਰ ਕਰਨਾ ਹੀ ਹੈ ਨਾ। ਜੇ ਜਾਣਾ ਸਾਰਿਆਂ ਨੇ ਜਾਣਾ, ਨਹੀਂ ਤੇ ਕਿਸੇ ਨੇ ਵੀ ਨਹੀਂ ਜਾਣਾ।
ਤੇ ਹੋ ਜਾ ਤੂੰ ਹੋ ਜਾ ਤੁਸੀਂ ਵੀ ਤਿਆਰ।
ਮੈਂ ਕਿਤੇ ਮੈਨੂੰ ਨਹੀਂ ਛੁੱਟੀਆਂ ਹੈਗੀਆਂ, ਮੈਂ ਕਿੱਦਾਂ ਚੱਲ ਜਾ?
ਛੁੱਟੀ ਲੈ ਲੈ ਇੱਕ ਅੱਧੇ ਦਿਨ ਦੀ।
ਕਿੱਦਾਂ ਲੱਲਾ ਮੈਂ?
ਉਹਨਾਂ ਨਿਆਣਿਆਂ ਨੂੰ ਛੁ- ਛੁੱਟੀਆਂ ਤਿੰਨ ਚਾਰ, ਤੁਹਾਨੂੰ ਨੀ ਕੋਈ ਛੁੱਟੀ ਕਾਲਜ ਆਈ?
ਨਹੀਂ, ਸਾਡੇ ਪੇਪਰ ਹੋਣ ਡੇ ਆ।
ਉਹੀ ਗੱਲ ਵੀ ਆਨਾ ਬਹਾਨਾ ਲਾ ਕੇ ਵੀ ਨਹੀਂ ਜਾਣ ਨਹੀਂ ਮੈਨੂੰ ਦੇਣਾ, ਮੈਨੂੰ ਇੱਥੇ ਘਰ ਕਿਦਾ ਬੰਨ ਕੇ ਰੱਖਣਾ, ਮੈਨੂੰ ਜਾਣ ਨਹੀਂ ਦੇਣਾ ਕਿਸੇ ਪਾਸੇ।
ਜਾਣਾ ਸਾਰਿਆਂ ਨੇ ਜਾਣਾ ਤੇ ਕਿਸੇ ਨੇ ਨੀ ਜਾਣਾ। ਤੁਹਾਨੂੰ ਫਿਕਰ ਹੀ ਨਹੀਂ ਵਿਚਾਰੀ ਦੀ ਰੋਟੀ ਦਾ ਵੀ ਸਵੇਰੇ ਤੜਕੇ ਜਾਣਾ ਹੁੰਦਾ ਸਾਢੇ ਸੱਤ, ਸ਼ਾਮ ਨੂੰ ਸਾਢੇ ਛੇ ਆਉਣਾ ਹੁੰਦਾ ਹੈ। ਦਿਨੇ ਉੱਥੇ ਕੀ ਕਰਨਗੇ, ਨਾ ਚਾਹ ਨਾ ਪਾਣੀ। ਮੈਨੂੰ ਫਿਕਰ, ਮੈਂ ਕਰਾਂ ਤੇ ਕਰਾਂ।
ਤੈਨੂੰ ਤੇ ਤੈਨੂੰ ਤੇ ਬਹਾਨਾ ਚਾਹੀਦਾ ਬਸ ਬਾਹਰ ਜਾਣ ਦਾ, ਫਿਰਨ ਤੁਰਨ ਦਾ।
ਹਾਏ ਵੇਖਾਂ ਕਿੱਡੇ ਮੇਰੇ ਹੱਥ 'ਚ ਨੋਟ ਧਰੇ ਆ ਵੀ ਆਹ ਲੈ ਫੜ ਨੋਟਾਂ ਦੀ ਗੱਠੀ ਤੇ ਜਾ ਘੁੰਮ ਫਿਰ ਕੇ ਆ। ਹੈ
ਅੱਗੇ ਕਰ ਕੋ ਲੈ ਕੇ ਵਰਤਦੀ ਆ?
ਵਰਤਦੀ ਤੇ ਤੁਹਾਡੇ ਕੋਲ ਹੀ ਆ ਲੈ ਕੇ। ਹੈ ਮੈਂ ਕਦੋਂ ਕਿਹਾ ਵੀ ਤੁਹਾਡੇ ਕੋਲ ਲੈ ਕੇ ਨਹੀਂ ਵਰਤਦੀ, ਪਰ ਗੱਲ ਤੇ ਹੁਣ ਦੀ ਆ ਨਾ, ਹੁਣ ਮੈਨੂੰ ਲੋੜ ਆ। ਹੁਣ ਤੁਸੀਂ ਕਹਿੰਦੇ ਮੇਰੇ ਕੋਲ ਪੈਸਾ ਨਹੀਂ ਹੈਗੇ, ਪੈਸੇ ਨਹੀਂ ਹੈਗੇ।
ਨਹੀਂ ਹੈਗਾ, ਹੈ ਨਹੀਂ ਮੇਰੇ ਕੋਲ।
ਉਹੀ ਗੱਲ ਤੋਂ ਜਾਣ ਨਹੀਂ ਦੇਣਾ, ਗੱਲ ਤੇ ਇਹੋ ਹੀ ਆ ਵੀ ਘਰੇ ਮਰ, ਘਰੇ ਇੱਥੇ ਹੀ ਮਰ, ਇੱਥੇ ਰਹਿ, ਇਹੋ ਗੱਲ ਆ।
ਤੂੰ ਜੋ ਮਰਜ਼ੀ ਸੋਚੀ ਜਾ, ਮੈਨੂੰ ਨਹੀਂ ਪਤਾ।
ਸੋਚਣਾ ਕਿ ਜੋ ਹੈਗਾ ਉਹ ਸੋਚਣ ਦਾ ਹੀ ਆ। ਕੀ ਗੱਲ ਮੇਰਾ ਨਹੀਂ ਜੀ ਕਰਦਾ ਕਿਤੇ ਜਾਣ ਆਉਣ ਨੂੰ? ਮੇਰਾ ਨਹੀਂ ਜੀ ਕਰਦਾ ਕਿਤੇ?
ਨਹੀਂ, ਉਹ ਨਾਰਦ ਮੁਨੀ ਦੀ ਲੜਾਈ ਪਾ ਕੇ ਗਾਂਹ ਗਈ ਆ ਹੈ।
ਉਹਨੇ ਨੀ ਲੜਾਈ ਪਾਈ,
ਉਹਨੇ ਪਾਈ ਆ, ਉਹਨੇ ਗੱਲ ਛੇੜੀ ਸੀ।
ਉਹ ਗੱਲ ਵੈਸੇ ਕਰਦੇ, ਲੜਾਈ ਤੇ ਤੂੰ ਪਾਈ ਆ।
ਆਹੋ, ਵੀ ਘਰੇ ਵੀ ਮੈਨੂੰ ਛ- ਨਹੀਂ, ਘਰੇ ਵੀ ਮੈਨੂੰ ਛੱਡ ਜਾ, ਪਵਾੜੇ ਦੀ ਜੜ ਵੀ ਮੈਂ ਆਈ ਆ।
ਉਹਨੇ ਕਾਹਦੀ ਲੜਾਈ ਪਾਤੀ?
ਨਹੀਂ ਤੇ ਜੇ ਤੂੰ ਜਾਣਾ ਹੈ ਤੂੰ ਚੁੱਪ ਕਰਕੇ ਕਹਿ ਦਿੰਦੀ ਵੀ ਮੰਮੀ ਮੈਂ ਵੀ ਜਾਣਾ ਹੈ, ਆਪੇ ਕੋਈ ਨਾ ਕੋਈ ਅਰੇਂਜ ਕਰ ਲੈਂਦੇ। ਜੇ ਹੁਣ ਉਹ ਵੀ ਹੈ ਨਾ, ਉਹਨੂੰ ਨੀ ਘਰ ਦੀ ਕੋਈ ਪਰਵਾਹ, ਤੂੰ ਕਹਿੰਦੀ ਉਹਨੂੰ ਕੋਈ ਘਰ ਦੀ ਪਰਵਾਹ ਨਹੀਂ ਆ। ਚੱਲ ਨਹੀਂ ਪਰਵਾਹ, ਉਹ ਕਹਿੰਦੇ ਸਿੱਧਾ ਆ ਕੇ ਮੈਨੂੰ ਕਹਿ ਵੀ ਮੰਮੀ ਮੈਂ ਜਾਣਾ, ਤੂੰ ਵੀ ਮੈਨੂੰ ਆ ਕੇ ਕਹਿ ਮਾਰ ਵੀ ਮੰਮੀ ਮੈਂ ਜਾਣਾ।
ਤੇ ਕਿਸੇ ਨੂੰ ਤੇ ਕਰਨੀ ਪੈਣੀ ਆ ਨਾ, ਫਿਰ ਵਿਚਾਰੇ ਨੂੰ ਭੁੱਖਾ ਰਹਿਣ ਦੇਣਾ ਵਾ? ਆਪ ਅਸੀਂ ਉੱਥੇ ਜਾ ਕੇ ਛੱਤੀ ਤਰ੍ਹਾਂ ਦੀ ਰੋਟੀਆਂ ਛੋਟੀਆਂ ਖਾਈਏ, ਆਪ ਉਹ ਵਿਚਾਰੇ ਇੱਕ ਤਰੀ ਦੇ ਵੀ ਨਾ ਖਾਣ ਇੱਥੇ।
ਨਹੀਂ ਵਿਚਾਰੇ ਨੂੰ ਵੀ ਚੁੱਕ ਕੇ ਲੈ ਜਾਓ ਨਾਲ, ਵਿਚਾਰੇ ਨੂੰ ਅਸੀਂ ਕਿਹੜਾ ਕਹਿੰਦੇ ਵੀ ਵਿਚਾਰਾ ਘਰੇ ਹੀ ਰਵੇ।
ਤੇ ਵਿਚਾਰੇ
ਵਿਚਾਰਾ ਇੰਨਾ ਕੀ ਹੈ ਨਾ ਵੀ ਬੈਗ 'ਚ ਬੈ ਕੇ ਚੱਲ ਜੂ।
ਹੈ ਨਹੀਂ ਇਹ ਵਿਚ-
ਵਿਚਾਰੇ ਵਿਚਾਰੇ ਨੂੰ ਛੁੱਟੀਆਂ ਨਹੀਂ ਨਾ ਮਿਲਣੀਆਂ, ਫਾਈਨ ਦੇਣਾ ਪੈਣਾ ਫੇਰ।
ਛੁੱਟੀਆਂ ਅੱਗੋਂ ਅੱਗੋਂ ਪਿੱਛੋਂ ਅੱਗੋਂ ਪਿੱਛੋਂ ਵਿਚਾਰਾ ਛੁੱਟੀਆਂ ਲੈ ਲੈਂਦਾ। ਨਹੀਂ ਅੱਜ ਵਿਚਾਰਾ ਛੁੱਟੀ ਨਹੀਂ ਇੱਕ ਅੱਧੀ ਲੈ ਸਕਦਾ? ਆਪਣਾ ਕੰਮ ਹੋਵੇ ਤਾਂ ਵਿਚਾਰਾ ਝੱਟ ਛੁੱਟੀਆਂ ਲੈ ਲੈਂਦਾ।
ਵੇ ਸਾਡੀ ਹੁਣ ਸੁਣਦੀ ਕਿਤੇ?
ਹੱਥ ਮਾਰੀ ਜਾ ਸੌਂਕੜ ਵਾਂਗੂ।
ਸੌ ਗੱਲਾਂ ਦੀ ਇੱਕ ਗੱਲ ਆ, ਗੱਲ ਇੱਥੇ ਮੁੱਕਦੀ।
ਜਾਣਾ ਤਾਂ ਸਾਰਿਆਂ ਨੇ ਜਾਣਾ, ਨਹੀਂ ਤੇ ਕਿਸੇ ਨੇ ਵੀ ਨਹੀਂ ਜਾਣਾ।
ਲੜਨ ਨੂੰ ਤੇ ਨਾ ਤੁਸੀਂ ਦੋਵੇਂ ਪਿਓ ਧੀ ਨਾ ਨੰਬਰ ਇੱਕ ਜੇ।
ਤੇ ਫਿਰ ਇਹਨੂੰ ਤੁਸੀਂ ਮਾਵਾਂ ਧੀਆਂ ਨੰਬਰ ਇੱਕ ਜੇ ਵੀ ਕਿਸੇ ਤਰ੍ਹਾਂ ਹਾਈ ਬਸ ਸੈਰ ਸਪਾਟਾ ਕਰ ਦੇਗੇ ਇਹਨਾਂ ਦੋਵਾਂ ਨੂੰ ਪਿਓ ਪੁੱਤ ਧੀ ਨੂੰ ਘਰੇ ਛੱਡ ਕੇ।
ਤੁਹਾਡੇ ਤੇ ਮੂੰਹ 'ਚ ਲੋਲੋ ਹੀ ਨਹੀਂ ਹੈਗੀ, ਤੁਸੀਂ ਤੇ ਬੋਲਦੇ ਹੀ ਨਹੀਂ ਆ। ਅਸੀਂ ਲੜਨ ਵਾਸਤੇ ਰਹਿ ਗਏ ਆ।
ਤਾਂ ਵੇਖ ਦੋਵਾਂ ਜੀ ਜਾਣਿਆਂ ਨੇ ਪਿਓ ਧੀ ਨੇ ਏਕਾ ਕੀਤਾ, ਉਹ ਪਤਾ ਨਹੀਂ ਕਿੱਧਰ ਨਿਕਲ ਗਈ
ਤੇ ਤੁਸੀਂ ਨਹੀਂ ਕੋਠੇ ਤੇ ਕੀਤਾ?
ਤੇ ਤੁਸੀਂ ਵੀ ਤੇ ਏਕਾ ਹੀ ਕੀਤਾ ਜਾਣ ਦਾ।
ਆ। ਹੈ ਨਹੀਂ ਅਸੀਂ ਤੁਰ ਪਏ ਆ, ਅਸੀਂ ਤੇ ਅਜੇ ਕਿਤੇ।
ਘੱਟ ਵੀ ਕੀ ਆ, ਪੈਸੇ ਤੂੰ ਮੰਗਣ ਡਈ ਆ,
ਹਾਏ ਰੱਬਾ,
ਹੁਣੇ ਜੇ ਹਾਂ ਹੁਣੇ ਜੇ ਹਾਂ ਕਰਦੇ ਤੇ ਤੁਸੀਂ ਤੇ ਤੋਰੀ ਪੈਣਾ ਝੱਟ ਹੀ।
ਪਲੈਨਿੰਗ ਤੁਸੀਂ ਕਰਕੇ ਬਹਿ ਗਏ ਜੇ। ਇਹ ਤੀਜਾ ਮੈਨੂੰ ਮਨਾਉਣ ਡੇ ਜੇ ਚੱਲ, ਤੇ ਮੈਂ ਹਾਂ ਕਰਦੀ ਤੇ ਤੁਹਾਡੀ ਤੇ ਪਲੈਨਿੰਗ ਪਲੈਨਿੰਗ ਆ।
ਨਾ ਜਾਵੇ, ਨਾ ਜਾਵੇ ਤੂੰ ਭਲਿਆ ਲੋਕਾ, ਤੂੰ ਘਰੇ ਹੀ ਰਹਿ, ਘਰੇ ਤੂੰ ਤੇ ਸੋਹਣਾ ਲੱਗਦਾ। ਨਾ ਜਾ, ਮੈਂ ਆਪੇ ਹੋਵਾਂ, ਮੈਂ ਹੋਵਾਂ, ਮੇਰਾ ਪੁੱਤ ਹੋ, ਮੇਰੀ ਧੀ ਚ ਹੋ ਆਓ।
ਤੁਸੀਂ ਵੀ ਘਰੇ ਸੋਹਣੇ ਲੱਗਦੇ ਜੇ।
ਆਹੋ ਇੰਨੇ ਹੀ ਲੜਦੇ, ਇਹ ਮਾੜੀ ਜੀ ਗੱਲ ਕੀ ਕਰ ਲਈ ਜਾਣ ਦੀ, ਇੱਕ ਦਿਨ ਦੀ ਗੱਲ ਕਰ ਲਈ, ਕਿੰਨਾ ਕਲੇਸ਼ ਪਾਇਆ ਇਹਨਾਂ ਨੇ ਘਰ 'ਚ।
ਇੱਕ ਦਿਨ ਵਾਸਤੇ ਜਾਣਾ?
ਹੋਰ
ਹਫਤਾ ਬੰਨੇ।
ਤੁਸੀਂ ਤੇ ਤਿੰਨ ਚਾਰ ਦਿਨਾਂ ਤੋਂ ਵੱਧ ਲਾ ਕੇ ਆਉਣਾ, ਮੈਨੂੰ ਇੰਨਾ ਪਤਾ। ਉਹ ਤੋਂ ਪਹਿਲਾਂ ਨਹੀਂ ਮੁੜਦੇ ਤੁਸੀਂ ਤਿੰਨ ਚਾਰ ਦਿਨ ਤੋਂ।
ਆਹੋ, ਲਾ ਕੇ ਆਉਣਾ ਮੈਂ।
ਤੁਸੀਂ ਇਹ ਕਹੋ ਨਾ ਵੀ ਸਾਲ ਦਿਹਾੜੀ ਮੋੜ ਆਵਾਂਗੇ ਤੇ ਤੁਸੀਂ ਤਾਂ ਚਾਰ ਦਿਨ ਲਾ ਆਉਂਦੇ ਜੇ, ਤੇ ਹੁਣ ਤੇ ਤੁਸੀਂ ਫੇਰ ਦੋ ਦਿਨ ਕਹਿੰਦੇ।
ਨੀ ਸਾਲ ਦਿਹਾੜੀ ਮੋੜ ਆਉਂਗੀ, ਮੈਨੂੰ ਜਾ ਤੇ ਲੈਣ ਦਿਓ। ਤੁਸੀਂ ਤੇ ਐਂ ਜਿੱਦਾਂ ਮੈਨੂੰ ਮੁੱਲ ਖਰੀਦ ਕੇ ਰੱਖਿਆ ਹੁੰਦਾ ਵੀ ਇਹ ਨਹੀਂ ਕਿਸੇ ਪਾਸੇ ਵੀ ਜਾ ਸਕਦੀ।
ਮੁੱਲ ਹੀ
ਸਾਨੂੰ ਵੀ ਸਿੱਧੀ ਗੱਲ ਹੀ, ਸਾਨੂੰ ਸਾਡੇ ਨਾਲ ਕੋਈ ਨਹੀਂ ਵੜਦਾ, ਅਸੀਂ ਨਹੀਂ ਜਾਣ ਦੇਣਾ।
ਨਹੀਂ ਮੁੱਲ ਹੀ ਖਰੀਦਿਆ, ਕਿਸ਼ਤਾਂ ਅਜੇ ਤੱਕ ਨਹੀਂ ਲੱਥਣ ਦੀਆਂ। ਤੁਸੀਂ ਤੇ ਜਦੋਂ ਸਾਲ ਦਿਹਾੜੀ ਦਾ ਕਹਿ ਕੇ ਜਾਂਦੇ ਉਦੋਂ ਚਾਰ ਦਿਨ ਲਾ ਆਉਂਦੇ ਜੇ, ਹੁਣ ਤੇ ਫੇਰ ਦੋ ਦਿਨ ਦਾ ਕਹਿੰਦੇ ਆ। ਸੌ ਗੱਲ
ਬਾਕੀ ਆਪਣੀ ਮਰਜ਼ੀ ਵੇਖ ਲਓ, ਮੇਰੇ ਕੋਲ ਪੈਸੇ ਪੂਏ ਹੈ ਨਹੀਂ ਆ।
ਸੌ ਗੱਲ ਦੀ ਇੱਕ ਗੱਲ, ਜਾਣਾ ਸਾਰਿਆਂ ਨੇ ਜਾਣਾ, ਨਹੀਂ ਤੇ ਕਿਸੇ ਨੇ ਵੀ ਨਹੀਂ ਜਾਣਾ।
ਆਪਾਂ ਚੱਲੇ ਜੇ, ਜੋ ਮਰਜ਼ੀ ਸਲਾਹ ਕਰੋ, ਆਪਣੇ ਕੋਲ ਹੈ ਨਹੀਂ ਪੈਸੇ।
ਕਿੱਥੇ ਚੱਲੇ?
ਕਿਤੇ ਬਾਹਰੋਂ ਘੁੰਮ ਫਿਰ ਕੇ ਆਉਂਦਾ।
ਹੂੰ, ਆਪ ਖਾਣ ਪੀਣ ਚੱਲੇ। ਇਹਦੇ ਕੋਲ ਹੈਗੇ ਖਾਣ ਪੀਣ ਜੋਗੇ ਪੈਸੇ, ਸਾਡੇ ਜੋਗੇ ਨਹੀਂ ਇਹਦੇ ਕੋਲ ਹੈਗੇ ਪੈਸੇ ਹੈ। ਤੇ ਮੇਰੀ ਗੱਲ ਸੁਣ ਲੈ ਤੂੰ, ਮੈਂ ਨਹੀਂ ਪਕਾਉਣੇ ਪੁਣੀ ਰੋਟੀ ਵਾਲੇ, ਫੜ ਸਬਜੀ ਬਣਾ, ਪਿਓ ਧੀ ਪਕਾਓ ਤੇ ਖਾਓ।
ਆਖੇ ਤੁਸੀਂ ਤੇ ਖਾਣੀ ਨਹੀਂ, ਤੁਸੀਂ ਤੇ ਵਰਤ ਧਰਨਾ
ਅਸੀਂ ਜੋ ਪਕਾਉਣੀ ਉਹ ਖਾਣੀ, ਉਹ ਮੈਂ ਪਕਾ ਕੇ ਤੇ ਖਾ ਲੂੰਗੀ।
ਤੇ ਸਬਜ਼ੀ ਤੇ ਇਹੋ ਹੀ ਖਾਣੀ ਜੇ ਬਣੀ, ਮੈਂ ਨਹੀਂ ਲਾਉਣੀ ਲਾਉਣੀ, ਮੇਰੇ ਪੀੜ ਹੁੰਦੀ ਨੱਕ।
ਆਹੋ, ਨਹੀਂ ਤੇ ਨਾ ਸੀ ਤੈਨੂੰ ਪਿਓ ਦਾ ਜ਼ਿਆਦਾ ਫਿਕਰ ਹੈ ਨਾ। ਅੱਜ ਅੱਜ ਮੈਂ ਵੀ ਨਹੀਂ, ਅੱਜ ਨਾ ਮੈਂ ਪਕਾਉਣੀ ਆ ਤੇ ਨਾ ਮੈਂ ਤੁਹਾਨੂੰ ਖਵਾਉਣੀ ਆ ਤੇ ਨਾ ਮੈਂ ਆਪ ਖਾਣੀ ਆ।
ਨਾ ਖਾਓ, ਮੈਂ ਵੀ ਚੱਲੀ ਫੋਨ ਚਲਾਉਣ।
ਆਹੋ, ਜਦੋਂ ਮੈਂ ਕਿਤੇ ਜਾਣ ਦਾ ਨਾਂ ਲੱਲਾਂ ਨਾ, ਬਸ ਇਹਨਾਂ ਨੂੰ ਤੇ ਪਤਾ ਨਹੀਂ ਕੀ ਇਹਨਾਂ ਨੂੰ ਹੋ ਜਾਂਦਾ, ਲੜਾਈ ਪਾ ਕੇ ਪੈ ਜਾਂਦੇ ਵੀ ਇਹ ਨਾ ਕਿਤੇ ਜਾਵੇ, ਇਹ ਨਾ ਕਿਤੇ ਜਾਵੇ। ਪਤਾ ਨਹੀਂ ਇਹਨਾਂ ਨੇ ਘਰ ਰੱਖ ਕੇ ਮੇਰਾ ਚਾਰ ਪਾਉਣਾ ਹੀ ਇਹਨਾਂ ਨੇ। ਮੈਨੂੰ ਤਾਂ ਕਿਤੇ ਜਾਣ ਮਰਨ ਦਿੰਦੇ ਨੀ, ਦੱਸ ਮੇਰਾ ਜੀ ਨਹੀਂ ਕਰਦਾ ਕਿਤੇ ਜਾਣ ਆਉਣ ਨੂੰ। ਆਹ ਪਈ ਸਬਜ਼ੀ, ਮੈਂ ਨਹੀਂ ਬਣਾਉਣੀ ਬਣਾਉਣੀ ਸਬਜ਼ੀ, ਨਾ ਮੈਂ ਅੱਜ ਸਬਜ਼ੀ ਬਣਾਉਣੀ, ਨਾ ਮੈਂ ਅੱਜ ਰੋਟੀਆਂ ਲਾਉਣੀਆਂ। ਅੱਜ ਮੈਂ ਵੀ ਭੁੱਖ ਹੜਤਾਲ ਤੇ ਰਹੂੰ ਤੇ ਇਹ ਵੀ ਸਾਰਾ ਟੱਬਰ ਭੁੱਖ ਹੜਤਾਲ ਤੇ ਰਹੂ। ਇਹ ਜਿਹੜੇ ਪਿਓ ਧੀ ਜ਼ਿਆਦੇ ਭੂਏ ਚੜੇ ਆ ਨਾ, ਇਹਨਾਂ ਨੂੰ ਤਾਂ ਮੈਂ ਲਾਊਂ, ਨਾ ਮੈਂ ਪਕਾਉਣੀ ਆ ਨਾ ਮੈਂ ਖਾਣੀ ਆ। ਅੱਜ ਭੁੱਖਾ ਹੀ ਰਹੂ ਸਾਰਾ ਟੱਬਰ। ਇਹ ਜਿਹੜਾ ਮੈਨੂੰ ਕਿਤੇ ਜਾਣ ਨਹੀਂ ਨਾ ਦਿੰਦੇ, ਖਾ ਲੈਣ ਪੱਕੀਆਂ ਰੋਟੀਆਂ ਮੇਰੀਆਂ।